ਨਿਰਆਕਾਰ ਹੈ, ਭਾਵ ਜਿਹੜਾ ਜਨਮ ਮਰਨ ਦੇ ਦੁੱਖਾਂ ਨੂੰ ਖੰਡਨ ਕਰਨ ਵਾਲਾ ਹੈ, ਜਿਹੜਾ ਜਨਮ ਮਰਨ ਦੇ ਦੁੱਖਾਂ ਨੂੰ ਨਾਸ ਕਰਨ ਵਾਲਾ ਪਰਮੇਸ਼ਰ ਵਾਹਿਗੁਰੂ ਜੋ ਅਕਾਲ ਮੂਰਤ ਹੈ, ਜਿਹਦੀ ਸਦੀਵ ਰਹਿਣ ਵਾਲੀ ਹਸਤੀ ਹੈ ਪਰਮੇਸ਼ਰ ਵਾਹਿਗੁਰੂ ਜੀ ਦੀ, ਜਿਹੜਾ ਚਿਰੰਕਾਲ ਸਦੀਵ ਕਾਲ ਹੀ ਰਹਿਣ ਵਾਲਾ ਹੈ, ਉਹ ਪਰਮੇਸ਼ਰ ਵਾਹਿਗੁਰੂ ਦੀ ਸ਼ਰਨੀ ਪੈ।
ਸਭ ਸੁਖ ਨਵ ਨਿਧ ਦੇਸੀ।
ਮਹਾਰਾਜ ਕੀ ਪ੍ਰਾਪਤ ਹੋਵੇਗਾ? ਕਹਿੰਦੇ ਸਰਬੱਤਰ ਹੀ ਸੁੱਖ ਆਪਣੇ ਸਿੱਖਾਂ ਨੂੰ ਸਤਿਗੁਰੂ ਸਾਹਿਬ ਜੀ ਦੇਣ ਵਾਲੇ ਹਨ। ਨੌ ਨਿਧੀਆਂ ਅਠਾਰਾਂ ਸਿੱਧੀਆਂ ਆਪ ਕਿਰਪਾ ਕਰਕੇ ਆਪਣੇ ਭਗਤਾਂ ਨੂੰ ਦੇਣ ਵਾਲੇ ਜੋ ਕਿਰਪਾਲੂ ਸਤਿਗੁਰੂ ਸਾਹਿਬ ਜੀ ਹਨ, ਜੋ ਉਹ ਅਕਾਲ ਪੁਰਖ ਵਾਹਿਗੁਰੂ ਹੈ। ਸਦੀਵ ਕਾਲ ਜਿਹੜੇ ਆਪਣੇ ਭਗਤਾਂ ਨੂੰ ਸੁੱਖ ਦੇ ਰਹੇ ਹਨ, ਉਹਨਾਂ ਦੇ ਪਾਸ ਜਾਣਾ ਕਰ, ਉਹਨਾਂ ਦੀ ਸਿਮਰਨ ਭਗਤੀ ਕਰ। ਇਹ ਨੌ ਨਿਧੀਆਂ ਸਤਿਗੁਰੂ ਸਾਹਿਬ ਜੀ ਦੇ ਪਾਸੋਂ ਹੀ ਪ੍ਰਾਪਤ ਹੋ ਸਕਦੀਆਂ ਹਨ, ਉਹਦੇ ਪਾਸੋਂ ਹੀ ਮੰਗਣਾ ਕਰ। ਇਹ ਸਾਰੀਆਂ ਦਾਤਾਂ ਵੇਖ ਪਰਮੇਸ਼ਰ ਵਾਹਿਗੁਰੂ ਦੇ ਪਿਆਰੇ ਭਗਤਾਂ ਨੇ ਸਤਿਗੁਰੂ ਸਾਹਿਬ ਜੀ ਦੇ ਪਾਸੋਂ ਹੀ ਪ੍ਰਾਪਤ ਕੀਤੀਆਂ ਹਨ। ਆ ਆਰਤੀ ਆਰਤਾ ਗੁਰੂ ਕੇ ਸਿੱਖ ਰਾਗੀ ਸਿੰਘ ਗੁਰਮੁਖ ਪਿਆਰੇ ਜਦੋਂ ਪੜ੍ਹਦੇ ਹਨ, ਜਦੋਂ ਆਮ ਗੁਰਸਿੱਖ ਆਪਣੇ ਘਰ ਵਿਖੇ ਬੈਠ ਕਰਕੇ ਨਿਤਨੇਮ ਵਿੱਚ ਪੜ੍ਹਦਾ ਹੈ, ਤਾਂ ਇਹੋ ਹੀ ਵਿਚਾਰ ਪ੍ਰਾਪਤ ਹੁੰਦੀ ਹੈ ਕਿ ਸਤਿਗੁਰੂ ਸਾਹਿਬ ਜੀ ਦੇ ਪਾਸੋਂ ਮੰਗਣਾ ਕਿਵੇਂ ਹੈ। ਆਪਾਂ ਪੜ੍ਹਦੇ ਹਾਂ, ਕਬੀਰ ਭੂਖੈ ਭਗਤ ਨਾ ਕੀਜੈ, ਜਹ ਮਾਲਾ ਆਪਣੀ ਲੀਜੈ, ਹਉ ਮੰਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਣਾ। ਮਹਾਰਾਜ ਕਹਿੰਦੇ ਚੰਗਾ ਫਿਰ ਭਗਤ ਜੀ ਮੰਗ ਲਵੋ ਕੀ ਕੀ ਚਾਹੀਦਾ ਹੈ। ਸੋ ਉਸ ਸਮੇਂ ਕਹਿ ਦਿੱਤਾ ਹੈ, ਆਪ ਕਿਰਪਾ ਕਰਕੇ ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ, ਪਣੀਆਂ ਸਾਧਨ ਨੀਕਾ, ਅਨਾਜ ਮੰਗੋ ਸਦ ਸੀਕਾ, ਗਊ ਭੈਂਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਣ ਚੰਗੀ, ਜਨ ਧੰਨਾ ਲੇਵੈ ਮੰਗੀ। ਸੋ ਇਸ ਤਰੀਕੇ ਦੇ ਨਾਲ ਆਪ ਕਿਰਪਾ ਕਰਕੇ ਸਤਿਗੁਰੂ ਸਾਹਿਬ ਜੀ ਸਮਝਾਉਂਦੇ ਹਨ ਆਰਤੀ ਆਰਤੇ ਦੇ ਵਿੱਚ। ਉਹ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹਦੇ ਪਾਸੋਂ ਮੰਗ। ਉਹ ਵੇਖ ਸਾਰੀਆਂ ਹੀ ਦਾਤਾਂ ਆਪਣੇ ਗੁਰਸਿੱਖ ਆਪਣੇ ਭਗਤਾਂ ਨੂੰ ਦੇਣ ਵਾਲੇ ਹਨ। ਕਿਰਪਾਲੂ ਸਤਿਗੁਰੂ ਸਾਹਿਬ ਜੀ ਆਪ ਦਇਆ ਕਰਕੇ ਰਾਜ ਭਾਗ ਦੇ ਦਾਤੇ ਬਣਾ।